ਮੈਂ ਸਭ ਤੋਂ ਪਹਿਲੇ, ਮੇਰੇ ਨਾਲ ਬਬਲੀ ਭਾਜੀ ਨੇ, ਸਾਡੇ ਵਰਕਿੰਗ ਪ੍ਰੈਜ਼ੀਡੈਂਟ, ਐਸਸੀ ਸੈੱਲ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੇ ਐਮਸੀ ਸਾਹਿਬ ਗਣੇਸ਼ ਵਿੱਕੀ ਜੀ, ਸਾਡੇ ਇੱਥੋਂ ਦੇ ਮਿਊਨਿਸਪਲ ਕੌਂਸਲਰ ਸਾਹਿਬ ਰਜਤ ਸ਼ਰਮਾ ਜੀ ਤੇ ਪੂਰੀ ਟੀਮ ਇੱਥੇ ਹੈ। ਇਹ ਸਾਡਾ ਬੜਾ ਇੰਪੋਰਟੈਂਟ ਪ੍ਰੋਜੈਕਟ ਹੈ ਜੀ ਔਰ ਮੈਂ ਢਾਕੀ ਦੇ ਸਾਰੇ ਲੋਕਾਂ ਨੂੰ ਇੱਕ ਰਿਕੁਐਸਟ ਕਰਨ ਆਇਆ ਕਿ ਇਹ ਸਿਰਫ 3-4 ਮਹੀਨੇ ਦਾ ਫਲਾਈਓਵਰ ਦਾ ਕੰਮ ਸੀ, ਜਿਹੜਾ ਤੁਸੀਂ ਦੇਖਿਆ ਕਿ ਸਵਾ ਦੋ 2.5 ਸਾਲ ਹੋ ਗਏ ਨੇ, ਅਜੇ ਤੱਕ ਕੰਪਲੀਟ ਨਹੀਂ ਹੋਇਆ। ਮੈਂ ਲੋਕਾਂ ਨੂੰ ਅਪੀਲ ਕਰਨ ਆਇਆ ਕਿ ਤੁਸੀਂ 1 ਤਰੀਕ ਨੂੰ ਰੰਧਾਵਾ ਸਾਹਿਬ ਨੂੰ 2 ਨੰਬਰ ਬਟਨ ਦਬਾ ਕੇ ਕਾਂਗਰਸ ਨੂੰ ਜਿਤਾਓ। ਸਾਡੀ ਮਹਾਲਕਸ਼ਮੀ ਸਕੀਮਸ ਹੈ, ਜਿਹੜੇ ਨਿਆਏ ਸਕੀਮਸ ਹੈ, ਯੂਥ ਦਾ ਲੱਖ ਰੁਪਇਆ ਦੇਣਾ ਹੈ, ਹੋਰ ਬੜੀ ਚੀਜ਼ਾਂ ਹੈ। ਮਗਰ ਉਸ ਤੋਂ ਇਲਾਵਾ ਜਿਹੜੇ ਸਾਡੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਮੇਜਰ ਰੁਕੇ ਦੇ ਨੇ, ਉਹਦੇ ਵਿੱਚ ਇੱਕ ਢਾਕੀ ਫਲਾਈਓਵਰ ਵੀ ਹੈ। ਤੇ ਮੈਂ ਢਾਕੀ ਦੇ ਲੋਕਾਂ ਨੂੰ ਵੀ ਸਪੈਸ਼ਲੀ ਅਪੀਲ ਕਰਨਾ ਕਿ ਪਠਾਨਕੋਟ ਦੀ ਖਾਤਰ, ਪਠਾਨਕੋਟ ਦੀ ਡਿਵੈਲਪਮੈਂਟ ਦੀ ਖਾਤਰ, ਪਠਾਨਕੋਟ ਦੀ ਖੁਸ਼ਹਾਲੀ ਦੀ ਖਾਤਰ ਔਰ ਭਲਵਾਨ ਜੀ ਦੇ ਖਾਤਰ ਪਲੀਜ਼ ਸਾਨੂੰ ਰੰਧਾਵਾ ਸਾਹਿਬ ਨੂੰ ਜਿਤਾਓ। ਤੇ ਮੈਂ ਲੋਕਾਂ ਨੂੰ ਵਿਸ਼ਵਾਸ ਦਿਲਾਨਾ, ਭਰੋਸਾ ਦਿਲਵਾਨਾ ਕਿ ਰੰਧਾਵਾ ਸਾਹਿਬ ਦੇ ਜਿੱਤਦੇ ਹੀ ਪਠਾਨਕੋਟ ਨੂੰ ਵਾਪਸ ਖੁਸ਼ਹਾਲੀ ਦੀ ਰਾਹ ਤੇ ਤੇ ਤਰੱਕੀ ਦੀ ਰਾਹ ਤੇ ਅਸੀਂ ਮਿਲ ਕੇ ਲੈ ਕੇ ਆਵਾਂਗੇ ਪੂਰੀ ਟੀਮ ਦੇ ਨਾਲ।
ਅੱਜ ਪ੍ਰਚਾਰ
ਰੁਝਾਨ ਅਸੀਂ ਡੋਰ ਟੂ ਡੋਰ ਵੀ ਕਰ ਰਹੇ ਹਾਂ, ਲੋਕਾਂ ਨੂੰ ਮਿਲੇ ਵੀ ਹਾਂ। ਮੈਨੂੰ ਲੱਗਦਾ ਓਵਰਆਲ ਬੀਜੇਪੀ ਤੋਂ ਵੀ ਲੋਕੀ ਬਹੁਤ ਪਰੇਸ਼ਾਨ ਨੇ ਮਹਿੰਗਾਈ ਤੇ ਬੇਰੋਜ਼ਗਾਰੀ ਕਰਕੇ, ਔਰ ਜਿਹੜੀ ਪੂਰੀ ਵੈਲਥ ਹੈ ਉਹ ਇੱਕ ਤਰਫ ਕੰਸੋਲੀਡੇਟ ਕਰਕੇ ਚੰਦ ਲੋਕਾਂ ਨੂੰ ਜਿਹੜਾ ਬੈਨੀਫਿਟ ਦਿੱਤਾ ਹੈ, ਉਹ ਵੀ ਬੀਜੇਪੀ ਦੇ ਕਾਫੀ ਨੁਕਸਾਨਦਾਇਕ ਹੋਇਆ। ਸੈਕੰਡਲੀ, ਜਿਹੜੀ ਸਾਡੀ ਸਟੇਟ ਗਵਰਨਮੈਂਟ ਹੈ ਆਮ ਆਦਮੀ ਪਾਰਟੀ ਦੀ, ਔਰ ਤੋਂ ਤੇ ਲੋਕੀ ਪੂਰੇ ਹੀ ਡਿਸਇਲੂਜਨਡ ਨੇ, ਮਤਲਬ ਕਿ ਉਹਨਾਂ ਦੀ ਤੇ ਲੋਕੀ ਗੱਲ ਹੀ ਨਹੀਂ ਕਰਦੇ। ਤੇ ਐਜ਼ ਅ ਕੈਂਡੀਡੇਟ ਵੀ ਦੇਖਿਆ ਜਾਏ, ਜੋ ਕੰਪੇਅਰ ਕਰੀਏ ਸਾਰਿਆਂ ਨਾਲ, ਤੇ ਰੰਧਾਵਾ ਸਾਹਿਬ ਦਾ ਕੈਂਡੀਡੇਚਰ ਬੜਾ ਸਟਰੋਂਗ ਹੈ, ਉਹਨਾਂ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ, ਉਹਨਾਂ ਦੀ ਮੈਚੁਰਿਟੀ ਦੇ ਹਿਸਾਬ ਨਾਲ। ਤੇ ਮੈਨੂੰ ਲੱਗਦਾ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ ਔਰ ਗੁਰਦਾਸਪੁਰ ਦੀ ਸੀਟ ਅਸੀਂ 1 ਲੱਖ ਤੋਂ ਜ਼ਿਆਦਾ ਵੋਟਾਂ ਨਾਲ ਜਿੱਤਾਂਗੇ। ਨਹੀਂ, ਮੈਂ ਦੇਖੋ ਜੀ, ਕਿਸੇ ਦੇ ਵੱਲੇ ਤੁਹਾਨੂੰ ਪਤਾ ਮੈਂ ਬੋਲਦਾ ਨਹੀਂ ਆ। ਇਹ ਕੰਮ, ਮੈਂ ਇੰਜੀਨੀਅਰ ਹਾਂ ਔਰ ਲੱਕੀਲੀ ਮੈਂ ਜੌਬ ਛੱਡ ਕੇ ਇਹ ਕੰਮ ਸਾਰੇ ਇਨਫਰਾਸਟ੍ਰਕਚਰ ਦੇ ਕਰਦੇ ਰਿਹਾ। ਇਹ ਕੰਮ ਕਰਾਣੇ ਆਣੇ ਚਾਹੀਦੇ, ਗਵਰਨਮੈਂਟ ਤੋਂ ਫਾਈਲਾਂ ਕਲੀਅਰ ਕਰਾਉਣੀਆਂ, ਫਿਰ ਠੇਕੇਦਾਰ ਕੋਲੋਂ ਕੰਮ ਕਰਾਣੇ, ਫਿਰ ਰੋਜ਼ ਮੋਨੀਟਰਿੰਗ ਕਰਨੀ, ਫਿਰ ਰੋਜ਼ ਦੇ ਛੋਟੇ ਛੋਟੇ ਇਸ਼ੂਜ਼ ਹੁੰਦੇ ਨੇ, ਉਹ ਰਿਜ਼ੋਲਵ ਕਰਾਣੇ ਬੜੇ ਮੁਸ਼ਕਲ ਹੁੰਦੇ ਨੇ। ਜਿਸ ਤਰ੍ਹਾਂ ਇੱਕ ਛੋਟਾ ਜਿਹਾ ਪਿਲਰ ਦਾ ਇਸ਼ੂ ਸੀ, ਇੱਕ ਸਾਲ ਲਗਾ ਦਿੱਤਾ ਫਾਈਲ ਕਲੀਅਰ ਕਰਾਉਣ 'ਚ ਹੀ। ਤੇ ਇਹ ਨਾ ਇੱਕ ਕੰਮ ਕਰਨ ਦਾ ਤਰੀਕਾ ਆਉਣਾ ਚਾਹੀਦਾ ਔਰ ਮੈਂ ਕਿਸੇ ਦੀ ਗਲਤੀ ਨਹੀਂ ਕਹਿੰਦਾ ਔਰ ਹਰ ਬੰਦਾ ਹਰ ਚੀਜ਼ 'ਚ ਐਕਸਪੀਰੀਅੰਸਡ ਹੁੰਦਾ, ਮੈਂ ਕਿਸੇ ਨੂੰ ਨੀਵਾਂ ਵੀ ਨਹੀਂ ਕਹਿੰਦਾ। ਮਗਰ ਹਾਂ, ਇਹ ਜ਼ਰੂਰ ਹੈ ਕਿ ਇਹ ਕੰਮਾਂ 'ਚ ਮੈਂ 18-20 ਸਾਲ ਦਾ ਜਿਹੜਾ ਮੇਰਾ ਐਕਸਪੀਰੀਅੰਸ ਰਿਹਾ ਵੱਡੇ ਵੱਡੇ ਪ੍ਰੋਜੈਕਟਸ ਲਗਾਉਣ ਦਾ ਔਰ ਗਵਰਨਮੈਂਟਸ ਨਾਲ ਕੋਆਰਡੀਨੇਟ ਕਰਨ ਦਾ, ਕੈਬਨਿਟ ਨੋਟਸ ਬਣਵਾ ਕੇ ਪਾਲਿਸੀਜ਼ ਨੂੰ ਬਣਵਾਉਣ ਦਾ ਔਰ ਇਹ 'ਚ ਓਪੀਨੀਅਨ ਦੇਣ ਦਾ, ਉਹਦਾ ਮੈਨੂੰ ਬੈਨੀਫਿਟ ਮਿਲਦਾ ਜੀ।
1 ਤਰੀਕ ਦੇ ਲਈ ਵੋਟਰਾਂ ਨੂੰ
ਮੈਂ ਵੋਟਰਾਂ ਨੂੰ ਇਹੀ ਰਿਕੁਐਸਟ ਕਰਾਂਗਾ ਪਠਾਨਕੋਟ ਦੇ, ਪੂਰੇ ਗੁਰਦਾਸਪੁਰ ਪਾਰਲੀਮੈਂਟ ਦੇ, ਕਿ ਦੇਸ਼ ਦੀ ਖਾਤਰ, ਯੁਵਾ ਦੀ ਖਾਤਰ, ਕਿਸਾਨ ਦੀ ਖਾਤਰ, ਔਰਤ ਦੀ ਖਾਤਰ, ਮਜ਼ਦੂਰ ਦੀ ਖਾਤਰ ਔਰ ਹਰ ਉਸ ਵਰਗ ਦੀ ਖਾਤਰ ਜਿਹਨੂੰ ਲੋੜ ਹੈ ਅੱਗੇ ਵਧਣ ਦੀ, ਉਹਦੇ ਵਾਸਤੇ ਕਾਂਗਰਸ ਨੂੰ ਵੋਟ ਪਾਓ, ਇੰਡੀਆ ਕਾਂਗਰਸ ਨੂੰ ਗੁਰਦਾਸਪੁਰ ਪਾਰਲੀਮੈਂਟ 'ਚ ਜਿਤਾਓ ਔਰ ਅਸੀਂ ਜਿੱਤ ਕੇ ਜਿਹੜੇ ਸਾਡੇ ਪੰਜ ਨਿਆਏ ਨੇ, ਸਭ ਤੋਂ ਪਹਿਲੇ ਉਹ ਪੂਰੇ ਕਰਾਂਗੇ, ਜਿਹਦੇ ਵਿੱਚ ਔਰਤ ਨੂੰ ਤਾਕਤ ਮਿਲੇਗੀ। 1 ਲੱਖ ਰੁਪਇਆ ਹਰ ਪਰਿਵਾਰ 'ਚ ਇੱਕ ਔਰਤ ਨੂੰ ਮਿਲੇਗਾ। ਹਰ ਬੱਚਾ ਜਿਹਨੇ ਗ੍ਰੈਜੂਏਸ਼ਨ, ਡਿਪਲੋਮਾ ਕੀਤੇ ਦਾ, ਐਟਲੀਸਟ 1 ਸਾਲ ਦੀ ਨੌਕਰੀ ਪੱਕੀ ਆਪਣੀ ਉਹਨਾਂ ਨੂੰ ਫਾਇਦਾ ਮਿਲੇ ਤੇ ਲੱਖ ਰੁਪਇਆ ਉਹਨਾਂ ਨੂੰ ਦੇਵਾਂਗੇ। ਮਨਰੇਗਾ 'ਚ 400 ਰੁਪਇਆ ਦੇਵਾਂਗੇ, ਕਿਸਾਨਾਂ ਦੀ ਐਮਐਸਪੀ ਹੋਏਗੀ ਔਰ ਸਭ ਤੋਂ ਵੱਡੀ ਗੱਲ, ਸਾਡੀ ਸਰਕਾਰ ਬਣਨ ਤੇ ਮਹਿੰਗਾਈ ਘੱਟ ਹੋਏਗੀ, ਬੇਰੋਜ਼ਗਾਰੀ ਦੂਰ ਹੋਏਗੀ। ਇਹ ਜਿਹੜੇ ਪਠਾਨਕੋਟ 'ਚ ਡਰੱਗਸ ਦਾ ਡਬਲ ਹੋ ਗਈ ਦੀ ਹੈ, ਜਿਹੜੀ ਰਿਪੋਰਟਸ ਆ ਰਹੀ ਹੈ, ਉਹ ਠੀਕ ਹੋਏਗਾ। ਕ੍ਰਸ਼ਰ ਇੰਡਸਟਰੀ ਚਲੇਗੀ, ਰੀਅਲ ਐਸਟੇਟ ਇੰਡਸਟਰੀ ਦੁਬਾਰਾ ਤੋਂ ਚਲੇਗੀ। ਜਿਹੜੀ ਇਹ ਅਨਾਰਕੀ ਫੈਲੀ ਦੀ ਹੈ, ਇਹ ਕਰਪਸ਼ਨ ਚੱਲੀ ਦੀ ਹੈ ਤਹਿਸੀਲਾਂ 'ਚੋਂ, ਬੰਦ ਹੋਏਗੀ। ਮੇਰੇ ਵਰਗੇ ਲੋਕ ਵਾਪਸ ਬਾਹਰ ਆਉਣਗੇ ਔਰ ਬਾਹਰ ਆ ਕੇ ਲੋਕਾਂ ਦੇ ਹੱਕ ਦੀ ਗੱਲ ਕਰਾਂਗੇ ਔਰ ਸਿਰਫ ਲੋਕਾਂ ਵਾਸਤੇ ਕੰਮ ਕਰਾਂਗੇ।